ਮੈਂ ਇਧਰੋਂ ਸਿੱਧਾ ਆ ਰਿਹਾ ਸੀਗਾ, ਠੀਕ ਆ ਬਾਈ ਜੀ, ਤੇ ਇਧਰੋਂ ਬਲੈਰੋ ਪਿਕਅਪ ਵਾਲਾ ਕ੍ਰੋਸਿੰਗ ਕਰਦਾ ਪਿਆ ਸੀਗਾ, ਉਹਦੇ ਸਾਹਮਣੇ ਕੋਈ ਗੱਡੀ ਆ ਗਈ ਹੈ, ਮੋਟਰਸਾਈਕਲ ਆ ਗਿਆ, ਉਹਨੇ ਤਾਂ ਬ੍ਰੇਕ ਲਾ ਲਈ ਆਪਣੀ। ਹੁਣ ਸਾਡੀ ਤਾਂ ਤੁਹਾਨੂੰ ਪਤਾ ਹੁਣ ਵਿੱਚ ਕੋਈ ਆਊਗਾ, ਬ੍ਰੇਕ ਨਹੀਂ ਲੱਗੀ ਮੇਰੇ ਕੋਲ।
ਗੱਡੀ ਇਧਰੋਂ ਫੁੱਲ ਸਪੀਡ ਤੇ ਆ ਰਿਹਾ ਸੀ ਆਟੋ, ਗੱਡੀ ਮੋਰੇ ਮੁੜ ਗਈ ਪੂਰੀ, ਯੂ ਟਰਨ ਲੈ ਗਈ ਗੱਡੀ, ਮੋਰੋਂ ਬਾਈਕ ਆਇਆ, ਬਾਈਕ ਲੈ ਕੇ ਬੰਦਾ ਰੋਕਣੀ ਰੋਕਣੀ ਆ ਗੱਡੀ, ਇਹਨੇ ਇੰਨੀ ਸਪੀਡ ਤੇ ਆਟੋ ਸੀ ਨਾ, ਸਿੱਧਾ ਵਿੱਚ ਲਿਆ ਕੇ ਮਾਰਿਆ ਭਾਜੀ ਇਹਨਾਂ ਨੇ।
ਨਹੀਂ, ਨੁਕਸਾਨ ਕੁਝ ਨਹੀਂ ਹੋਇਆ, ਸਵਾਰੀਆਂ ਸ਼ੁਕਰ ਆ ਬਚਾਅ ਹੋ ਗਿਆ। ਮੇਰਾ ਨੁਕਸਾਨ ਹੋਇਆ ਵਾ ਤੇ ਜਿਹੜਾ ਮੇਰੇ ਨਾਲ ਭਰਾ ਬੈਠਾ ਸੀ ਉਹਨਾਂ ਦਾ ਨੁਕਸਾਨ ਹੋਇਆ, ਉਹ ਅੰਦਰ ਆਟੋ 'ਚ ਬੈਠਾ ਹੋਇਆ।
ਕੀ ਹੋਇਆ
ਕੀ ਉਹਨੂੰ ਪੁੱਟੀਆਂ ਕਰਾਤੀਆਂ, ਉਹਦੇ ਲੱਤ ਤੇ ਸੱਟ ਸੁੱਟ ਲੱਗ ਗਈ ਸੀਗੀ।
ਗਲਤੀ ਕਿਹਦੀ?
ਇਹ ਗੱਡੀ ਵਾਲੇ ਦੀ, ਆਟੋ ਵਾਲੇ ਦੀ। ਸਾਨੂੰ ਇੱਕ ਘੰਟਾ ਕਹਿੰਦੇ ਵੀ ਆਪਣੇ ਮਾਲਕ ਨੂੰ ਬੁਲਾ, ਇਹ ਕਹਿੰਦਾ ਜੀ ਮੇਰਾ ਮਾਲਕ ਆ ਰਿਹਾ, ਆ ਰਿਹਾ, ਹਲੇ ਤੱਕ ਮਾਲਕ ਨਹੀਂ ਪਹੁੰਚਿਆ ਹੈਗਾ। ਅਸੀਂ ਚਾਰ ਬੰਦੇ ਖੜੇ ਇੱਥੇ।
ਤੋਂ ਕਹਿੰਦੇ ਸੀ ਅਸੀਂ 2-3 ਹਜ਼ਾਰ ਰੁਪਏ ਪਿੱਛੇ ਮਤਲਬ ਇੰਸ਼ੋਰੈਂਸ ਨੂੰ ਇਹ ਕਰਾਈ ਦੇਣੀ, ਜਦੋਂ ਬੰਦਾ ਬੁੰਦਾ ਮਰ ਜਾਂਦਾ ਫੇਰ ਅਸੀਂ ਇੰਸ਼ੋਰੈਂਸ ਤੁੜਵਾਈ ਦੀ ਆਪਣੀ।
ਇਧਰੋਂ ਆਟੋ ਘੱਟੋ ਘੱਟ ਹੀ 50 ਦੀ ਸਪੀਡ ਹੋਣੀ ਜੀ ਘੱਟੋ ਘੱਟ, ਕਿਉਂਕਿ ਉਹ ਚਾਦਰ ਬਹੁਤ ਨਿੱਗਰ ਹੁੰਦੀ ਗੱਡੀ ਦੀ, ਉਹ ਇਹਨੇ ਪਾੜਦੀ ਗੱਡੀ ਬੜੇ ਆਟੋ ਵਾਲੇ ਨੇ।
ਇਹਨਾਂ ਨੇ ਇੰਨਾ ਕੁ ਆਟੋ ਸੀਗਾ, ਸਵਾਰੀ ਉਤਰੀ ਆ, ਸਵਾਰੀ ਨੇ ਖੁਦ ਦੱਸਿਆ, ਕਹਿੰਦਾ ਭਾਜੀ ਇਹਦਾ ਆਟੋ ਬਹੁਤ ਸਪੀਡ ਸੀਗਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਲੁਧਿਆਣਾ ਦੇ ਸ਼ਿੰਗਾਰ Road ਤੇ ਮੌਜੂਦ ਹਾਂ, ਜਿੱਥੇ ਦਰਦਨਾਕ ਭਿਆਨਕ ਜਿਹੜਾ ਐਕਸੀਡੈਂਟ ਹੁੰਦਾ ਹੈ। ਸੋ ਤਸਵੀਰਾਂ ਜਿਹੜੀਆਂ ਸਾਂਝਾ ਕਰਾ ਦਿੰਦੇ ਹਾਂ, ਦੇਖ ਸਕਦੇ ਹੋ ਕਿ ਭਿਆਨਕ ਹਾਦਸਾ ਜਿਹੜਾ ਹੁੰਦਾ ਹੈ, ਇੱਕ ਆਟੋ ਦੇ ਨਾਲ ਇੱਕ ਗੱਡੀ ਜਿਹੜੀ ਹੁੰਦੀ ਹੈ, ਪਿਕਅਪ ਜਿਹੜੀ ਗੱਡੀ ਹੁੰਦੀ ਹੈ, ਉਹ ਕਿਸ ਤਰੀਕੇ ਵੱਜਦੀ ਤਾਂ ਉਸ ਤੋਂ ਬਾਅਦ ਕੀ ਹਾਲਾਤ ਜਿਹੜੇ ਨੇ ਬਣ ਜਾਂਦੇ ਨੇ। ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਆਟੋ ਦੀਆਂ ਕਿਸ ਤਰੀਕੇ ਬਿਲਕੁਲ ਦੱਸਦੇ ਕਿ 3 ਨੰਬਰ ਡਿਵੀਜ਼ਨ ਵੱਲੋਂ ਜਿਹੜਾ ਇਹ ਆਟੋ ਆ ਰਿਹਾ ਸੀਗਾ ਤੇ ਆਟੋ ਜਿਹੜਾ ਸਮਰਾਲਾ ਚੌਕ ਵੱਲ ਨੂੰ ਜਾ ਰਿਹਾ ਸੀਗਾ ਤੇ ਉਸ ਤੋਂ ਬਾਅਦ ਇਹ ਜਿਹੜਾ ਯੂ ਟਰਨ ਲੈ ਰਿਹਾ ਸੀਗਾ। ਆਖਿਰ ਕਾਰਨ ਕੀ ਹੈਗਾ ਐਕਸੀਡੈਂਟ ਦਾ? ਤਾਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ ਕਿ ਆਟੋ ਦੇ ਜਿਹੜੇ ਨੇ ਫਰੰਟ ਦੇ ਜਿਹੜੇ ਪਰਖੱਚੇ ਨੇ ਉਹ ਕਿਸ ਤਰੀਕੇ ਉੱਡ ਚੁੱਕੇ ਹੋਏ ਨੇ। ਸੋ ਸਾਰੀ ਜਾਣਕਾਰੀ ਜਿਹੜੀ ਲੈ ਲੈਂਦੇ ਆ, ਕਿਉਂਕਿ ਇੱਕ ਪਾਸੇ ਕੱਚ ਦੇਖ ਸਕਦੇ ਹੋ ਕਿਸ ਤਰੀਕੇ ਬਿਖਰਿਆ ਹੋਇਆ ਜਿਹੜਾ ਪਿਆ ਹੋਇਆ। ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਜਿਹੜੀਆਂ ਦਿਖਾਈ ਜਾਣ, ਕਿਉਂਕਿ ਕੱਚ ਕਿਸ ਤਰੀਕੇ ਬਿਖਰਿਆ ਹੋਇਆ ਪਿਆ ਹੋਇਆ, ਪਰ ਇਸ ਜਗ੍ਹਾ ਦੇ ਉੱਤੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਹਲੇ ਤੱਕ ਨਹੀਂ ਪਹੁੰਚਿਆ। ਇੱਕ ਪਾਸੇ ਇਹ ਗੱਡੀ, ਜਿਸ ਗੱਡੀ ਦੇ ਨਾਲ ਐਕਸੀਡੈਂਟ ਹੁੰਦਾ ਉਹ ਗੱਡੀ ਵੀ ਇੱਥੇ ਹੀ ਖੜੀ ਹੋਈ ਹੈ ਤੇ ਆਟੋ ਜਿਹੜਾ ਉਹ ਵੀ ਇੱਥੇ ਖੜਾ ਹੋਇਆ। ਤੁਸੀਂ ਆਟੋ ਚਲਾ ਰਹੇ ਸੀਗੇ?
ਹਾਂਜੀ ਸਰ। ਰਾਹੁਲ।
ਅੱਛਾ, ਕੀ ਹੋਇਆ ਸੀਗਾ?
ਹੋਇਆ ਕੁਛ ਨਹੀਂ ਸੀ ਸਰ, ਮੇਰਾ ਆਟੋ ਸਵਾਰੀਆਂ ਨਾਲ ਭਰਿਆ ਸੀ, ਮੈਂ ਸਟੇਸ਼ਨ ਤੋਂ ਗੇੜਾ ਬਣਾ ਕੇ ਲੈ ਕੇ ਆ ਰਿਹਾ ਸੀਗਾ। ਮੈਂ ਇਧਰੋਂ ਸਿੱਧਾ ਆ ਰਿਹਾ ਸੀਗਾ, ਠੀਕ ਆ ਬਾਈ ਜੀ, ਤੇ ਇਧਰੋਂ ਬਲੈਰੋ ਪਿਕਅਪ ਵਾਲਾ ਕ੍ਰੋਸਿੰਗ ਕਰਦਾ ਪਿਆ ਸੀਗਾ, ਉਹਦੇ ਸਾਹਮਣੇ ਕੋਈ ਗੱਡੀ ਆ ਗਈ ਹੈ, ਮੋਟਰਸਾਈਕਲ ਆ ਗਿਆ, ਉਹਨੇ ਤਾਂ ਬ੍ਰੇਕ ਲਾ ਲਈ ਆਪਣੀ। ਹੁਣ ਸਾਡੀ ਤਾਂ ਤੁਹਾਨੂੰ ਪਤਾ ਹੁਣ ਵਿੱਚ ਕੋਈ ਆਊਗਾ, ਬ੍ਰੇਕ ਨਹੀਂ ਲੱਗੀ ਮੇਰੇ ਕੋਲ, ਠੀਕ ਹੈ ਜੀ।
ਤੁਸੀਂ ਆ ਕਿੱਧਰੋਂ ਰਹੇ?
ਉਹ ਮੈਂ ਆਪਣਾ ਸਿੱਧਾ ਆ ਰਿਹਾ ਸੀ ਰੋਡ ਤੋਂ।
ਜਿਹੜੀ ਪਿਕਅਪ ਗੱਡੀ ਉਹ ਕਿੱਥੋਂ ਆ ਰਹੀ ਸੀ?
ਉਹ ਇਧਰੋਂ ਆ ਰਿਹਾ ਪਿਆ ਸੀ, ਜਦ ਤੱਕ ਮੈਂ ਪੁਲੀ ਦੇ ਉੱਪਰ ਪਹੁੰਚ ਗਿਆ ਸੀ ਉਹ ਪਿੱਛੇ ਹੀ ਖੜਾ ਸੀਗਾ ਹਲੇ। ਹਾਂਜੀ ਹਾਂਜੀ, ਉਹ ਕ੍ਰੋਸਿੰਗ ਕਰਦੇ ਪਏ। ਹਾਂਜੀ ਹਾਂਜੀ।
ਅੱਛਾ।
ਇਹ ਗਊਸ਼ਾਲਾ ਸ਼ਮਸ਼ਾਨ ਘਾਟ ਨੂੰ ਰਸਤਾ ਨਿਕਲਦਾ।
ਅੱਛਾ, ਮਤਲਬ ਉਹ ਕ੍ਰੋਸ ਕਰ ਰਹੇ ਸੀ?
ਹਾਂਜੀ ਹਾਂਜੀ।
ਸਪੀਡ ਕਿਹਦੀ ਸੀ?
ਸਪੀਡ ਕਿਵੇਂ ਮਤਲਬ?
ਸਪੀਡ ਕਿਹਦੀ ਸੀਗੀ ਜ਼ਿਆਦਾ, ਮਤਲਬ ਉਹ ਸਪੀਡ 'ਚ ਆ ਰਹੇ ਸੀ ਤੁਸੀਂ?
ਤੁਸੀਂ ਇੰਨਾ ਦੱਸੋ ਬ੍ਰਦਰ, ਮੇਰੇ ਕੋਲ ਸਵਾਰੀਆਂ ਨਾਲ ਆਟੋ ਭਰਿਆ ਸੀ, ਕਿੰਨੀ ਕੁ ਸਪੀਡ ਤੇ ਚੱਲੂਗਾ?
ਕਿੰਨੀ ਕੁ
ਵੱਧ ਤੋਂ ਵੱਧ ਹੋਊਗਾ 30-35 ਸਪੀਡ ਤੇ।
ਅੱਛਾ, ਕੋਈ ਜਾਨੀ ਨੁਕਸਾਨ ਹੋਇਆ ਸਵਾਰੀਆਂ ਅੰਦਰ?
ਹਾਂਜੀ। ਜਾਨੀ ਨੁਕਸਾਨ ਕੁਛ ਨਹੀਂ ਹੋਇਆ, ਸਵਾਰੀਆਂ ਸ਼ੁਕਰ ਆ ਬਚਾਅ ਹੋ ਗਿਆ। ਮੇਰਾ ਨੁਕਸਾਨ ਹੋਇਆ ਵਾ ਤੇ ਜਿਹੜਾ ਮੇਰੇ ਨਾਲ ਭਰਾ ਬੈਠਾ ਸੀ ਉਹਨਾਂ ਦਾ ਨੁਕਸਾਨ ਹੋਇਆ। ਉਹ ਅੰਦਰ ਆਟੋ 'ਚ ਬੈਠਾ ਹੋਇਆ, ਉਹਦੀ ਪੱਟੀਆਂ ਪੁੱਟੀਆਂ ਕਰਾਤੀਆਂ, ਉਹਦੇ ਲੱਤ ਤੇ ਸੱਟ ਸੁੱਟ ਲੱਗ ਗਈ ਸੀਗੀ।
ਕੀ ਹੋਇਆ ਕੀ ਉਹਨਾਂ ਲੱਤਾਂ ਤੇ ਸੱਟਾਂ ਵੱਜੀਆਂ ਹੋਈਆਂ ਕਿੱਦਾਂ?
ਹਾਂਜੀ ਹਾਂਜੀ, ਕਿਉਂਕਿ ਚੈਸੀ ਇੱਧਰੋਂ ਸਾਰੀ ਸਾਰੀ ਦੇਖੋ ਨਾ ਵਿੰਗੀ ਹੋ ਗਈ ਹੈ ਚੈਸੀ ਅੰਦਰੋਂ, ਉਹ ਸਾਰਾ ਜਿਹੜਾ ਹੈਂਡਲ ਦਾ ਮੁੱਠਾ ਸੀਗਾ ਉਹ ਸਾਡੇ ਪੱਟਾਂ ਤੇ ਆ ਗਿਆ। ਠੀਕ ਆ, ਹਾਂਜੀ।
ਮਤਲਬ ਇਹ ਜਿਹੜਾ ਇਹ ਦੇਖ ਸਕਦੇ ਹੋ ਕਿ ਤਸਵੀਰਾਂ ਇਹ ਕਿ ਕਿੰਨਾ ਕਾ ਭਿਆਨਕ ਜਿਹੜਾ ਇਹ ਐਕਸੀਡੈਂਟ ਸੀਗਾ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਇਸ ਆਟੋ ਦੀਆਂ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਤੁਹਾਡੇ ਨਾਲ, ਕਿ ਇਸ ਆਟੋ ਨੂੰ ਦੇਖ ਸਕਦੇ ਹੋ ਕਿ ਇਹਦਾ ਅਗਲਾ ਜਿਹੜਾ ਫਰੰਟ ਹੈ ਉਹ ਕਿਸ ਤਰੀਕੇ, ਉਹ ਫਰੰਟ ਕਿਸ ਤਰੀਕੇ ਸਿੱਧਾ ਅੰਦਰ ਨੂੰ ਧੱਸ ਜਾਂਦਾ ਤੇ ਇਹਦਾ ਜਿਹੜਾ ਦੇਖ ਸਕਦੇ ਹੋ ਕਿ ਹਾਲਾਤ ਜਿਹੜੇ ਨੇ ਕੀ ਹੋ ਜਾਂਦੇ ਨੇ, ਕਿਉਂਕਿ ਫਰੰਟ ਦੇ ਉੱਤੇ ਡਰਾਈਵਰ ਬੈਠਾ ਹੁੰਦਾ ਹੈ। ਸੋ ਕਿਹਾ ਜਾਂਦਾ ਹੈ ਕਿ ਇੱਕ ਨਾਲ ਹੋਰ ਉਹਦਾ ਜਿਹੜਾ ਬ੍ਰਦਰ ਬੈਠਾ ਹੋਇਆ ਸੀਗਾ, ਜਿਹਦੀ ਲੱਤਾਂ ਦੇ ਉੱਤੇ ਸੱਟਾਂ ਵੱਜੀਆਂ ਨੇ। ਬਿਲਕੁਲ, ਸੋ ਦੇਖ ਸਕਦੇ ਹੋ ਆ ਪਿਕਅਪ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿਸ ਪਿਕਅਪ ਨੂੰ ਵੀ ਇੱਕ ਪਾਸੇ ਸਾਈਡ ਤੇ ਖੜਾ ਦਿੱਤਾ ਗਿਆ ਹੋਇਆ। ਸੋ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਕਿਸ ਤਰੀਕੇ ਗੱਡੀ ਜਿਹੜੀ ਹੈ ਗਊਸ਼ਾਲਾ ਰੋਡ ਤੋਂ ਸਿੱਧਾ ਆ ਰਹੀ ਸੀਗੀ।
ਗੱਡੀ ਸੈਂਟਰ 'ਚ ਗੱਡੀ ਖੜ ਗਈ ਸੀਗੀ।
ਉਹ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਜਿਸ ਪਾਸੋਂ ਗੱਡੀ ਜਿਹੜੀ ਆ ਰਹੀ ਸੀਗੀ, ਸਾਹਮਣੇ ਦੇਖ ਸਕਦੇ ਹੋ ਕਿ ਉਸ ਜਗ੍ਹਾ ਤੋਂ ਗੱਡੀ ਜਿਹੜੀ ਆ ਉਸ ਰੋਡ ਤੋਂ ਸਿੱਧਾ ਆ ਰਹੀ ਸੀਗੀ ਤੇ ਉਸ ਤੋਂ ਬਾਅਦ ਗੱਡੀ ਕ੍ਰੋਸ ਕਰਕੇ ਇਸ ਰੋਡ ਦੇ ਉੱਤੇ ਉਹ ਡਿਵੀਜ਼ਨ ਨੰਬਰ 3 ਵੱਲ ਨੂੰ ਜਾਣਾ ਸੀਗਾ। ਆਟੋ ਡਿਵੀਜ਼ਨ ਨੰਬਰ 3 ਤੋਂ ਜਿਹੜਾ ਰਿਟਰਨ ਸਮਰਾਲਾ ਚੌਕ ਵੱਲ ਨੂੰ ਜਾ ਰਿਹਾ ਸੀਗਾ ਤੇ ਉਸ ਤੋਂ ਬਾਅਦ ਕਾਫੀ ਭਿਆਨਕ ਜਿਹੜਾ ਟੱਕਰ ਹੁੰਦੀ ਤੇ ਟੱਕਰ ਦੇ ਦੌਰਾਨ ਕਾਫੀ ਭਿਆਨਕ ਜਿਹੜੇ ਹਾਲਾਤ ਨੇ ਜਿਹੜੇ ਬਣ ਜਾਂਦੇ ਨੇ। ਤੁਹਾਡਾ ਫਰਜ਼ ਨਹੀਂ ਬਣਦਾ ਪੁਲਿਸ ਬੁਲਾਉਣਾ, ਪੁਲਿਸ ਨੂੰ ਇਨਫੋਰਮੇਸ਼ਨ ਦੇਣਾ?
ਪੁਲਿਸ ਨੂੰ ਬੁਲਾਉਣਾ ਫਰਜ਼ ਬਣਦਾ ਜੀ, ਲੇਕਿਨ ਮੈਂ ਆਪਣੇ ਮਾਲਕ ਨੂੰ ਪੁੱਛੇ ਬਗੈਰ ਕਿੱਦਾਂ ਬੁਲਾ ਲਵਾਂ, ਤੁਸੀਂ ਦੱਸੋ? ਮੈਂ ਖੁਦ ਡਰਾਈਵਰ ਹੈਗਾ।
ਅੱਛਾ, ਡਰਾਈਵਰ ਹੋ, ਮਤਲਬ ਤੁਸੀਂ ਇਹ ਗੱਡੀ ਕਿਰਾਏ ਤੇ ਚਲਾ ਕਿਰਾਏ ਤੇ ਚਲਾ।
ਹਾਂਜੀ, ਮੈਂ ਕਿਰਾਏ ਤੇ ਚਲਾਉਂਦੇ। ਹਾਂਜੀ ਹਾਂਜੀ ਹਾਂਜੀ।
ਅੱਛਾ, ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਕੁਛ ਨਹੀਂ ਕਰਦਾ ਜੀ ਮੇਰੀ, ਮੈਂ ਆਪ ਡਰਾਈਵਰ ਹਾਂ, ਠੀਕ ਹੈ ਜੀ, ਮੈਂ ਕਿਰਾਏ ਤੇ ਗੱਡੀ ਚਲਾਉਂਦਾ, ਮੈਂ ਕਿ ਮੇਰੀ ਗੱਡੀ ਦਾ ਹਰਜਾਨਾ ਜੋ ਹੈਗਾ ਉਹ ਭਰ ਦਿਓ।
ਤੇ ਇੱਕ ਪਾਸੇ ਜਿਹੜਾ ਇਹ ਪਿਕਅਪ ਹੈ, ਪਿਕਅਪ ਦੇ ਜਿਹੜੇ ਡਰਾਈਵਰ ਉਹ ਕਿੱਥੇ ਹੈ?
ਉਹ ਪਿਕਅਪ ਦੇ ਡਰਾਈਵਰ ਜੀ ਉੱਧਰ ਬੈਠੇ ਹੋਏ ਆ। ਉਤੋਂ ਕਹਿੰਦੇ ਸੀ ਅਸੀਂ 2-3 ਹਜ਼ਾਰ ਰੁਪਏ ਪਿੱਛੇ ਮਤਲਬ ਇੰਸ਼ੋਰੈਂਸ ਨੂੰ ਇਹ ਕਰਾਈ ਦੇਣੀ, ਜਦੋਂ ਬੰਦਾ ਬੁੰਦਾ ਮਰ ਜਾਂਦਾ ਫੇਰ ਅਸੀਂ ਇੰਸ਼ੋਰੈਂਸ ਤੁੜਵਾਈ ਦੀ ਆਪਣੀ।
ਅੱਛਾ, ਬਿਲਕੁਲ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ ਉਸ ਰੋਡ ਦੇ ਉੱਤੇ ਬਣ ਜਾਂਦੇ ਨੇ।
ਹਾਂਜੀ।
ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਇਸ ਰੋਡ ਮੇਨ ਚੌਕ ਦੇ ਉੱਤੇ ਆਟੋ ਦੇ ਨਾਲ ਐਕਸੀਡੈਂਟ ਹੁੰਦਾ ਹੈ ਤੇ ਉਸ ਤੋਂ ਬਾਅਦ ਆਟੋ ਉਸੇ ਰੋਡ ਤੇ ਜਿਹੜਾ ਖੜਾ ਹੋਇਆ ਨਜ਼ਰ ਆ ਰਿਹਾ। ਤਾਂ ਦੂਜੇ ਪਾਸੇ ਪਿਕਅਪ ਦੇ ਨਾਲ ਜਿਹੜੀ ਹੈ ਐਕਸੀਡੈਂਟ ਹੁੰਦੀ ਹੈ ਕਾਫੀ ਭਿਆਨਕ। ਸੋ ਉਸ ਤੋਂ ਬਾਅਦ ਪਿਕਅਪ ਦੇ ਜਿਹੜੇ ਮਾਲਕ ਨੇ, ਸੋ ਜਿਹੜੇ ਉਹਦੇ ਡਰਾਈਵਰ ਨੇ, ਉਹਨਾਂ ਨੇ ਵੀ ਜਿਹੜੀ ਹੈ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਇਹਦੇ ਪਿੱਛੇ ਦਾ ਸੱਚ ਕੀ ਹੈਗਾ, ਕਿਉਂਕਿ ਐਕਸੀਡੈਂਟ ਹੁੰਦਾ ਹੈ, ਸੋ ਕਾਫੀ ਭਿਆਨਕ ਐਕਸੀਡੈਂਟ ਹੁੰਦਾ ਹੈ, ਸੋ ਇਹਦਾ ਕਾਰਨ ਕੀ ਹੈਗਾ, ਐਕਸੀਡੈਂਟ ਦਾ ਕਾਰਨ ਕੀ ਹੈਗਾ, ਸੋ ਸਾਰੀ ਜਾਣਕਾਰੀ ਜਿਹੜੀ ਲੈਣੇ। ਡਰਾਈਵਰ ਤੁਸੀਂ ਸੀਗੇ?
ਹਾਂਜੀ ਭਾਜੀ।
ਅੱਛਾ, ਕੀ ਹੋਇਆ ਕੀ ਸੀਗਾ?
ਭਾਜੀ ਹੋਇਆ ਕੁਛ ਨਹੀਂ ਸੀ, ਇਧਰੋਂ ਗੱਡੀ ਲੈ ਕੇ ਆ ਰਿਹਾ ਮੈਂ, ਗੱਡੀ ਇਧਰੋਂ ਫੁੱਲ ਸਪੀਡ ਤੇ ਆ ਰਿਹਾ ਸੀ ਆਟੋ, ਗੱਡੀ ਮੋਰੇ ਮੁੜ ਗਈ ਪੂਰੀ, ਯੂ ਟਰਨ ਲੈ ਗਈ ਗੱਡੀ, ਮੋਹਰੋਂ ਬਾਈਕ ਆਇਆ, ਬਾਈਕ ਲੈ ਕੇ ਬੰਦਾ ਰੋਕਣੀ ਰੋਕਣੀ ਆ ਗੱਡੀ, ਇਹਨੇ ਇੰਨੀ ਸਪੀਡ ਤੇ ਆਟੋ ਸੀ ਨਾ, ਸਿੱਧਾ ਵਿੱਚ ਲਿਆ ਕੇ ਮਾਰਿਆ ਭਾਜੀ ਇਹਨਾਂ ਨੇ।
ਜੀ, ਮਤਲਬ ਇਹ ਆਟੋ ਜਿਹੜਾ ਕਿੱਧਰੋਂ ਆ ਰਿਹਾ ਸੀ?
ਇਹ ਇਧਰੋਂ ਆ ਰਿਹਾ ਸੀ ਜੀ।
ਅੱਛਾ, ਤੇ ਤੁਸੀਂ ਕਿੱਧਰੋਂ ਆ ਰਹੇ ਸੀ?
ਮੈਂ ਭਾਜੀ ਨਾਲੇ ਦੇ ਨਾਲ ਨਾਲ ਆ ਰਿਹਾ ਸੀਗਾ, ਮੇਰੀ ਗੱਡੀ ਯੂ ਟਰਨ ਲੈ ਗਈ, ਮੋਹਰੋਂ ਬਾਈਕ ਆ ਗਈ, ਬਾਈਕ ਕਰਕੇ ਮੈਂ ਬ੍ਰੇਕ ਮਾਰ ਲਈ, ਮੈਂ ਤਾਂ ਕੰਟਰੋਲ ਕਰਨੀ ਕਰਨੀ ਭਾਜੀ, ਜੇ ਮੈਂ ਨਾ ਕੰਟਰੋਲ ਕਰਦਾ ਬਾਈਕ ਵਾਲਾ ਜਾਂਦਾ ਸੀਗਾ।
ਅੱਛਾ ਜੀ ਜੀ।
ਇਹਨੇ ਇੰਨਾ ਕੁ ਆਟੋ ਸੀਗਾ, ਸਵਾਰੀ ਉਤਰੀ ਆ, ਸਵਾਰੀ ਨੇ ਖੁਦ ਦੱਸਿਆ, ਕਹਿੰਦਾ ਭਾਜੀ ਇਹਦਾ ਆਟੋ ਬਹੁਤ ਸਪੀਡ ਸੀਗਾ, ਸਵਾਰੀ ਉਤਰੀ, ਸਵਾਰੀ ਨਿਕਲ ਗਈ।
ਤੇ ਇਹ ਕਿੰਨੇ ਦਾ ਸਮਾਂ ਹੋ ਗਿਆ ਐਕਸੀਡੈਂਟ ਹੋਏ ਨੂੰ? ਕਿਉਂਕਿ ਅੱਛਾ, ਤੇ ਹਾਲੇ ਪੁਲਿਸ ਆਈ ਨਹੀਂ ਇੱਥੇ ਮੌਕੇ ਤੇ?
ਭਾਜੀ ਇਹਨੂੰ ਘੰਟਾ ਕੁ ਹੋ ਗਿਆ ਜੀ। ਭਾਈ ਕੋਈ ਨਹੀਂ ਆਇਆ ਜੀ।
ਤੇ ਇਹ ਗੱਡੀ ਮਤਲਬ ਇਹ ਤੁਹਾਡੀ ਆਪਣੀ ਗੱਡੀ ਹੈ, ਕਿਸੇ ਕਿਰਾਏ ਤੇ ਚਲਾ?
ਮਾਲਕ ਤੇ ਹੈ ਜੀ, ਮੈਂ ਡਰਾਈਵਰ ਹਾਂ ਜੀ।
ਕਿੱਥੇ ਨੇ ਮਾਲਕ, ਕਿੱਥੇ ਨੇ?
ਮਾਲਕ ਹੈਗੇ ਜੀ, ਕੋਲੇ ਹੀ ਖੜੇ ਆ ਜੀ।
ਤੁਸੀਂ ਹੋ ਜੀ?
ਨਹੀਂ ਨਹੀਂ।
ਤੁਸੀਂ ਹੋ ਮਾਲਕ? ਕੌਣ, ਤੁਸੀਂ ਹੋ ਜੀ?
ਹਾਂਜੀ ਹਾਂਜੀ ਭਾਜੀ, ਇਹ ਨਾ ਗੱਡੀ ਖਾਲੀ ਕਰਕੇ ਆਪਣੇ ਬੰਦਾ ਇੱਧਰੋਂ ਆਉਂਦਾ ਸੀਗਾ, ਮੈਂ ਹੈ ਨਹੀਂ ਸੀ ਮੌਕੇ ਤੇ ਜੇ ਮੈਨੂੰ ਤੁਸੀਂ ਕਹਿਣ ਆਹ ਸਾਰਾ ਮਤਲਬ ਕ੍ਰਾਸ ਹੋ ਗਈ ਗੱਡੀ, ਠੀਕ ਹੈ ਜੀ।
ਇਹ ਪਿਕਅਪ ਦੇ ਮਾਲਕ ਤੁਸੀਂ ਹੋ? ਕੀ ਹੋਇਆ ਕੀ ਸੀਗਾ? ਅੱਛਾ
ਜਦ ਵਾਪਸ ਯੂ ਟਰਨ ਲੈਣੀ, ਉੱਧਰੋਂ ਆ ਗਿਆ ਮੋਟਰਸਾਈਕਲ। ਜਿੱਦਾਂ ਇਹਨੇ ਦੱਸਿਆ ਮੈਨੂੰ, ਮੋਟਰਸਾਈਕਲ ਤੋਂ ਬੰਦੇ ਨੂੰ ਤਾਂ ਬਚਾਊਂਗਾ ਨਾ ਬੰਦਾ, ਬਚਾਉਣ ਦੀ ਖਾਤਰ ਇੱਧਰੋਂ ਆਟੋ ਘੱਟੋ ਘੱਟ ਹੀ 50 ਦੀ ਸਪੀਡ ਹੋਣੀ ਜੀ ਘੱਟੋ ਘੱਟ, ਕਿਉਂਕਿ ਉਹ ਚਾਦਰ ਬਹੁਤ ਨਿੱਗਰ ਹੁੰਦੀ ਗੱਡੀ ਦੀ, ਉਹ ਇਹਨੇ ਪਾੜਤੀ ਗੱਡੀ ਆਟੋ ਵਾਲੇ ਨੇ।
ਅੱਛਾ, ਮਤਲਬ ਇਹਦੇ ਵਿੱਚ ਗਲਤੀ ਅਸਲ 'ਚ ਕਿਹਦੀ ਸੀ? ਕਿਉਂਕਿ ਇੱਕ ਘੰਟਾ ਹੋ ਗਿਆ ਵਾ, ਘੰਟੇ ਦੇ ਵਿੱਚ ਆਟੋ ਦੇ ਵਿੱਚ ਇੱਕ ਸਵਾਰੀ ਬੈਠੀ ਹੁੰਦੀ ਹੈ, ਉਹਦੇ ਪੈਰਾਂ ਦੇ ਉੱਤੇ ਵੀ ਸੱਟਾਂ ਵੱਜ ਜਾਂਦੀਆਂ ਨੇ, ਉਹ ਪੱਟੀ ਬੰਨੀ ਹੋਈ ਹੈ ਤੇ ਬਲੱਡ ਵੀ ਉਹਦੇ ਸਰੀਰ ਦੇ ਵਿੱਚ ਜੇ ਕਿਤੇ ਨਾ ਕਿਤੇ ਸੱਟਾਂ ਜਿਹੜੀਆਂ ਗੰਭੀਰ ਲੱਗੀਆਂ, ਤੇ ਕੀ ਲੱਗਦਾ ਹੈ ਵੀ ਇਹਦੇ ਵਿੱਚ ਗਲਤੀ ਕਿਹਦੀ ਸੀ?
ਗਲਤੀ ਆ ਇਹ ਗਲਤੀ ਹੈ ਗੱਡੀ ਵਾਲੇ ਦੀ, ਆਟੋ ਵਾਲੇ ਦੀ। ਸਾਨੂੰ ਇੱਕ ਘੰਟਾ ਕਹਿੰਦਾ ਵੀ ਆਪਣੇ ਮਾਲਕ ਨੂੰ ਬੁਲਾ, ਇਹ ਕਹਿੰਦਾ ਜੀ ਮੇਰਾ ਮਾਲਕ ਆ ਰਿਹਾ, ਆ ਰਿਹਾ, ਹਲੇ ਤੱਕ ਮਾਲਕ ਨਹੀਂ ਪਹੁੰਚਿਆ ਹੈਗਾ। ਅਸੀਂ ਚਾਰ ਬੰਦੇ ਖੜੇ ਇੱਥੇ ਭਾਜੀ। ਉਹ ਅਗਲੇ ਪੁੱਛ, ਉਹ ਯਾਰ ਇਹ ਪੁੱਛ ਰਹੇ ਭਾਜੀ, ਯਾਰ ਉਹ ਪੁੱਛ ਰਹੇ ਆ, ਪੁੱਛ ਤਾਂ ਰਹੇ ਯਾਰ। ਹੁਣ ਅਗਲਾ ਪੁੱਛ।
ਤੁਸੀਂ ਬ੍ਰਦਰ ਆਟੋ ਦੇ ਮਾਲਕ ਹੋ? ਬ੍ਰਦਰ ਤੁਸੀਂ ਆਟੋ ਦੇ ਹੋ?
ਉਹ ਵੀਰੇ ਆ ਗਿਆ ਬੰਦੇ, ਹਾਂ ਆ ਗਿਆ ਪ੍ਰਧਾਨ, ਕੋਈ ਆ ਰਿਹਾ ਆ ਰਿਹਾ।
ਅੱਛਾ, ਆ ਰਹੇ ਆ। ਅੱਛਾ ਬਿਲਕੁਲ। ਸੋ ਕੀ ਮੰਗ, ਤੁਸੀਂ ਕੀ ਮੰਗ ਕਰਦੇ ਹੋ?
ਭਾਜੀ ਮੈਂ ਤਾਂ ਹੁਣ ਦੱਸ ਰਿਹਾ, ਅਗਲਾ ਦੇਖੋ ਤੁਹਾਡੇ ਸਾਹਮਣੇ ਕਿੱਦਾਂ।
ਕੋਈ ਗੱਲ ਨਹੀਂ, ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਤਾਂ ਇਹ ਕਹਿੰਦਾ ਇਹ ਆਪਣੀ ਗੱਡੀ ਦਾ ਕੰਮ ਕਰਾ ਲਓ, ਮੈਂ ਆਪਣੀ ਦਾ ਕਰਾ ਲੈਂਦਾ ਜੀ।
ਬਚਾਅ ਹੋ ਗਿਆ, ਭਰਾ ਹੀ ਹੈ ਮੇਰਾ, ਤੇ ਇਹਦੇ 'ਚ ਇਹਦਾ ਹੀ ਬਚਾਅ ਹੋ ਗਿਆ, ਸਾਡਾ ਹੀ ਬਚਾਅ ਹੋ ਗਿਆ।
ਬੰਦੇ ਦਾ ਬਚਾਅ ਹੋ ਗਿਆ, ਸਭ ਤੋਂ ਬੜੀ ਗੱਲ ਇਹ ਹੈ ਜੀ।
ਚਲੋ ਗੱਡੀਆਂ ਤਾਂ ਮੁੜ ਕੇ ਸਿੱਧੀਆਂ ਹੋਣੀਆਂ।
ਅੱਛਾ, ਪੁਲਿਸ ਨਹੀਂ ਬੁਲਾਈ ਮੌਕੇ
ਨਹੀਂ ਜੀ, ਪੁਲਿਸ ਆਈ ਤੇ ਤਾਂ ਬੁਲਾਵਾਂਗੇ ਜਿਹਨਾਂ ਦਾ ਮਾਲਕ ਆਊਗਾ ਕੋਈ।
ਤੇ। ਦੋਸਤੋ ਦੱਸ ਦਈਏ ਕਿ ਇੱਕ ਪਿਕਅਪ ਦੇ ਨਾਲ ਇੱਕ ਆਟੋ ਦਾ ਭਿਆਨਕ ਐਕਸੀਡੈਂਟ ਹੁੰਦਾ ਹੈ। ਉਸ ਐਕਸੀਡੈਂਟ ਦੇ ਦੌਰਾਨ ਦੋਨੋਂ ਪਾਰਟੀਆਂ, ਦੋਨੋਂ ਜਿਹੜੇ ਗੱਡੀ ਦੇ ਮਾਲਕ ਹੁੰਦੇ ਨੇ, ਇੱਕ ਦਾ ਪਹੁੰਚ ਜਾਂਦਾ ਹੈ, ਸੋ ਇੱਕ ਦਾ ਮਾਲਕ ਹਲੇ ਲੇਟ ਆਣਾ ਹੈ, ਪਰ ਕਿਤੇ ਨਾ ਕਿਤੇ ਪੁਲਿਸ ਨੂੰ ਇੱਕ ਘੰਟਾ ਹੋ ਗਿਆ ਇਤਲਾਹ ਨਹੀਂ ਦਿੱਤੀ ਗਈ ਹੈ। ਲੁਧਿਆਣਾ ਦੇ ਸ਼ਿੰਗਾਰ Road ਦੇ ਉੱਤੇ ਪੁਲੀ ਦੇ ਉੱਤੇ ਜਿਹੜਾ ਭਿਆਨਕ ਹਾਦਸਾ ਹੁੰਦਾ ਹੈ। ਸੋ ਹਾਦਸੇ ਤੋਂ ਬਾਅਦ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਦੇਖ ਸਕਦੇ ਹੋ ਕਿ ਇੱਕ ਪਾਸੇ ਲੋਕ ਇਕੱਠੇ ਹੋ ਜਾਂਦੇ ਨੇ, ਪਰ ਦੂਜੇ ਪਾਸੇ ਦੀਆਂ ਤਸਵੀਰਾਂ ਦਿਖਾਈਆਂ ਤੇ ਦੋਨੋਂ ਪਾਰਟੀਆਂ ਦੀ ਜਿਹੜੀ ਹੈ ਗੱਲ ਉਹ ਸਾਹਮਣੇ ਰੱਖੀ। ਇੱਕ ਪਿਕਅਪ ਮਾਲਕ ਤਾਂ ਪਿਕਅਪ ਦਾ ਡਰਾਈਵਰ ਜਿਹੜਾ ਸੀਗਾ ਉਹਦੀ ਵੀ ਗੱਲ ਤੁਹਾਡੇ ਸਾਹਮਣੇ ਰੱਖੀ। ਉਸ ਤੋਂ ਬਾਅਦ ਜਿਹੜਾ ਆਟੋ ਸੀਗਾ, ਆਟੋ ਦਾ ਜਿਹੜਾ ਡਰਾਈਵਰ ਸੀਗਾ, ਉਹ ਵੀ ਗੱਲ ਤੁਹਾਡੇ ਸਾਹਮਣੇ ਰੱਖੀ। ਦੋਨੋਂ ਪੱਖਾਂ ਦੀ ਗੱਲ ਜਿਹੜੀ ਆ ਸਾਹਮਣੇ ਰੱਖਣ ਤੋਂ ਬਾਅਦ ਇੱਕ ਘੰਟਾ ਹੋ ਗਿਆ। ਇੱਕ ਘੰਟੇ ਬਾਅਦ ਮੁਸ਼ੱਕਤ ਇਸ ਜਗ੍ਹਾ ਦੇ ਉੱਤੇ ਲੋਕ ਜਿਹੜੇ ਨੇ ਕਿਸ ਤਰੀਕੇ ਨਿਕਲ ਰਹੇ ਨੇ। ਆਟੋ ਮੇਨ ਰੋਡ ਤੇ ਖੜਾ ਹੋਇਆ, ਪਰ ਪ੍ਰਸ਼ਾਸਨਿਕ ਅਧਿਕਾਰੀ ਇਸ ਜਗ੍ਹਾ ਤੇ ਨਹੀਂ ਪਹੁੰਚਿਆ। ਤਾਂ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਚੰਦ ਕਦਮਾਂ ਦੇ ਦੂਰੀ ਤੇ ਸ਼ਿੰਗਾਰ ਚੌਕੀ ਜਿਹੜਾ ਪੈਂਦਾ, ਤੇ ਇੱਧਰ ਅਗਰ ਡਿਵੀਜ਼ਨ ਨੰਬਰ 3 ਦੀ ਗੱਲ ਕਰੀਏ ਤੇ ਚੰਦ ਕਦਮਾਂ ਦੀ ਦੂਰੀ ਤੇ ਡਿਵੀਜ਼ਨ ਨੰਬਰ 3 ਦਾ ਜਿਹੜਾ ਥਾਣਾ ਪੈਂਦਾ। ਪਰ ਟ੍ਰੈਫਿਕ ਦੀ ਗੱਲ ਕਰੀਏ ਤੇ ਟ੍ਰੈਫਿਕ ਉੱਤੇ ਲਗਾਤਾਰ ਕੰਮ ਜਿਹੜਾ ਚੱਲ ਰਿਹਾ। ਸੋ ਟ੍ਰੈਫਿਕ ਪੁਲਿਸ ਵੀ ਜਿਹੜੀ ਹੈ ਕਾਫੀ ਮੁਸਤੈਦ ਹੈ, ਪਰ ਇੱਕ ਘੰਟੇ ਤੋਂ ਵੱਧ ਹੋ ਗਿਆ, ਪਰ ਇੱਥੇ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਨਹੀਂ ਪਹੁੰਚਿਆ। ਪਰ ਇਸ ਮਾਮਲੇ ਦੇ ਵਿੱਚ ਇੱਕ ਆਟੋ ਦੇ ਵਿੱਚ ਜਿਹੜਾ ਵਿਅਕਤੀ ਬੈਠਾ ਹੁੰਦਾ, ਉਹਨੂੰ ਗੰਭੀਰ ਸੱਟਾਂ ਜਿਹੜੀਆਂ ਲੱਗ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਇਹ ਪਾਰਟੀਆਂ ਜਿਹੜੀਆਂ ਆਪਸ ਦੇ ਵਿੱਚ ਖੜੀਆਂ ਸੀਗੀਆਂ, ਉਹਨਾਂ ਵਿੱਚੋਂ ਇਹ ਕਹਿਣਾ ਹੈ ਕਿ ਆਪਸ ਦੇ ਵਿੱਚ ਅਸੀਂ ਆਪਣਾ ਫੈਸਲਾ ਖੁਦ ਕਰ ਲਾਂਗੇ। ਹਾਲਾਂਕਿ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇੱਥੇ ਕਦੋਂ ਤੱਕ ਪਹੁੰਚਦਾ ਜਾਂ ਕੀ ਕੁਝ ਹੁੰਦਾ, ਇਹ ਜਿਹੜੀ ਹੈ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।